ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੇ ਨਸੀਮ ਬਾਗ ਦੇ ਚਿਨਾਰ ਦੇ ਰੁੱਖਾਂ ਬਾਰੇ ਗੱਲ ਕਰਾਂਗੇ, ਉਹਨੂੰ ਅ, ਜਿਹੜੇ ਮੁਗਲ ਬਾਦਸ਼ਾਹ ਸ਼ਾਹ ਜਹਾਂ ਨੇ ਲਵਾਇਆ ਉੱਥੇ ਨਸੀਮ ਬਾਗ ਦੇ ਵਿੱਚ, ਤਾਂ ਇਹ ਯੂਨੀਵਰਸਿਟੀ ਆਫ ਕਸ਼ਮੀਰ ਵਿੱਚ ਅ, ਮੌਜੂਦ ਹੈਗੇ ਆ ਰੁੱਖ। ਤਾਂ ਇਹ ਦ- ਗੱਲ ਗੱਲ ਇਸ ਤਰ੍ਹਾਂ ਹੈਗੀ ਆ, ਚਾਹੇ ਮੁਗਲਾਂ ਨੇ ਚਿਨਾਰ ਦੇ ਰੁੱਖਾਂ ਨੂੰ ਕਸ਼ਮੀਰ 'ਚ ਨਹੀਂ ਲਿਆਂਦਾ ਐਕਚੁਅਲ ਵਿੱਚ, ਪਰ ਉਹ ਸੁੰਦਰਤਾ ਨੂੰ ਉਹਨੂੰ ਬਹੁਤ ਪਸੰਦ ਕਰਦੇ ਸੀ। ਤਾਂ ਚਿਨਾਰ ਸ਼ਬਦ ਪਰਸ਼ੀਅਨ ਲੈਂਗੁਏਜ ਤੋਂ ਆਇਆ ਹੈਗਾ, ਜਿਹਦਾ ਮਤਲਬ ਹੈ ਵਾਟ ਏ ਫਾਇਰ। ਮਤਲਬ ਕਹਿੰਦਾ ਜਦੋਂ ਇਹਦੀ ਪੱਤਝੜ ਆਉਂਦਾ, ਜਦੋਂ ਪੱਤੇ ਇਹਦੇ ਲਾਲ ਹੁੰਦੇ, ਉਦੋਂ ਬਹੁਤ ਹੀ ਜ਼ਬਰਦਸਤ ਇੱਕ ਨਜ਼ਾਰਾ ਦੇਖਣ ਨੂੰ ਮਿਲਦਾ ਹੈਗਾ। ਜਿਹੜਾ ਰਾਜਾ ਅਕਬਰ ਸੀਗਾ, ਉਸ ਨੇ ਚਿਨਾਰ ਦੇ ਰੁੱਖ ਨੂੰ ਰੈਜ਼ੀਡੈਂਸ਼ੀਅਲ ਗਾਰਡਨ ਵਿੱਚ ਪੰਦਰਾਂ ਸੌ ਛਿਆਸੀ ਵਿੱਚ ਲਵਾਇਆ ਸੀ, ਜਿਹੜੀ ਅ, ਜਿਹੜੀ ਡਾਲ ਲੇਕ ਦੇ ਕਿਨਾਰੇ ਸੀਗਾ। ਉਸ ਤੋਂ ਬਾਅਦ ਸੋਲਾਂ ਸੌ ਪੈਂਤੀ ਵਿੱਚ, ਪੰਜ ਦਹਾਕਿਆਂ ਬਾਅਦ, ਐਮਪਰਰ ਜਿਹੜਾ ਰਾਜਾ ਸ਼ਾਹਜਹਾਨ ਸੀਗਾ, ਉਸ ਨੇ ਉਸੇ ਜਗ੍ਹਾ ਤੇ ਨਵਾਂ ਗਾਰਡਨ ਬਣਵਾਇਆ, ਜਿੱਥੇ ਬਾਰਾਂ ਸੌ ਚਿਨਾਰ ਦੇ ਰੁੱਖ ਲਾਏ ਗਏ, ਰੈਕਟੈਂਗੂਲਰ ਉਹਦੇ ਵਿੱਚ ਲਾਏ ਗਏ। ਮਤਲਬ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਉਹਨਾਂ ਨੇ ਕੰਮ ਕੀਤਾ ਤੇ ਸੋਲਾਂ ਮਹੀਨੇ ਕਿਹਾ ਜਾਂਦਾ ਉਹਨੂੰ ਪਿਓਰ ਮਿਲਕ ਨਾਲ ਉਹਨੂੰ ਪਾਣੀ ਦਿੱਤਾ ਗਿਆ। ਮਤਲਬ ਉਸ ਤੋਂ ਬਾਅਦ ਇੱਕ ਸਪੈਸ਼ਲ ਚੈਨਲ ਬਣਾਇਆ ਗਿਆ, ਜਿਹੜਾ ਜਖੂਰਾ ਸਟਰੀਮ ਤੋਂ ਆਉਂਦਾ ਸੀਗਾ ਤੇ ਡਾਲ ਲੇਕ 'ਚ ਮਿਲ ਜਾਂਦਾ ਸੀ ਇਹਨੂੰ ਪਾਣੀ ਦੇਣ ਵਾਸਤੇ। ਉਸ ਤੋਂ ਬਾਅਦ ਜਦੋਂ ਰੁੱਖ ਵੱਡੇ ਹੋ ਗਏ ਤਾਂ ਬਹੁਤ ਹੀ ਸੋਹਣੀ ਹਵਾ ਵਗਣ ਦੇ ਨਾਲ ਇਹ ਮਤਲਬ ਚੰਗੀ ਇਹਦੀ ਦਿੱਖ ਆਉਂਦੀ ਸੀਗੀ। ਤਾਂ ਉਸ ਤੋਂ ਬਾਅਦ ਉਸ ਨੂੰ ਕਿਹਾ ਜਾਂਦਾ ਸੀ ਬਾਦੇ ਨਸੀਮ ਕਹਿੰਦੇ ਸਨ ਉਸ ਉਸ ਅਦਭੁਤ ਨਜ਼ਾਰੇ ਨੂੰ, ਮਤਲਬ ਕਹਿੰਦਾ। ਉਸ ਤੋਂ ਬਾਅਦ ਪੋਇਟ ਹੋਇਆ ਕਾਲਿਮ ਕਸ਼ਾਨੀ ਕਰਕੇ, ਤਾਂ ਉਸ ਨੇ ਨਸੀਮ ਬਾਗ ਬਾਰੇ ਆਪਣੀ ਪੋਇਮਾਂ ਵਿੱਚ ਲਿਖਿਆ ਤੇ ਅਠਾਰਾਂ ਸੌ ਅਠੱਤੀ ਆਉਂਦੇ ਆਉਂਦੇ ਗਾਰਡਨ ਦੇ ਉੱਗੇ ਜਿਹੜੇ ਚਿਨਾਰ ਦੇ ਰੁੱਖ ਹੈਗੇ ਸੀਗੇ, ਉਹਨਾਂ ਦੀ ਤੇਰਾਂ ਫੁੱਟ ਤੱਕ ਮਤਲਬ ਗਰਥ ਹੋ ਗਈ ਤੇ ਦੋ ਸੌ ਅਠਤਾਲੀ ਸਾਲ ਦੇ ਹੋ ਗਏ, ਮਤਲਬ ਇਹ ਰਿਪੋਰਟ ਕੀਤਾ ਗਿਆ। ਉਸ ਤੋਂ ਬਾਅਦ ਲਾਰਜੈਸਟ ਜਿਹੜਾ ਰੁੱਖ ਸੀ ਚਿਨਾਰ ਦਾ ਉਸ ਸਮੇਂ ਅਠਾਰਾਂ ਸੌ ਅਠੱਤੀ ਦੇ ਕਰੀਬ, ਉਹਦਾ ਹੈਗਾ ਵੀਹ ਫੁੱਟ ਦਾ ਗਰਥ ਸੀਗੀ ਮਤਲਬ। ਤਾਂ ਅੱਜ ਜਿਹੜਾ ਨਸੀਮ ਬਾਗ ਹੈਗਾ, ਇਹ ਮਤਲਬ ਮੁਗਲ ਰਾਜ ਦੇ ਦੌਰਾਨ ਓਲਡੈਸਟ ਗਾਰਡਨ ਕਿਹਾ ਜਾਂਦਾ ਚਿਨਾਰ ਦਾ, ਮਤਲਬ ਇਹ ਵੀ ਸਮਝਣਾ ਪੈਣਾ ਸਾਨੂੰ। ਤੇ ਉੱਨੀ ਸੌ ਪੰਜਾਹ ਵਿੱਚ ਕੀ ਹੋਇਆ, ਜਿਹੜੇ ਡੋਗਰਾ ਰਾਇਲ ਫੈਮਿਲੀ ਸੀਗੀ, ਉਹ ਲੈਂਡ ਦੇ ਮਾਲਕ ਸੀ ਜਿੱਥੇ ਇਹ ਨਸੀਮ ਬਾਗ ਦੇ, ਤਾਂ ਉਹਨੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਇਹ ਮਤਲਬ ਕਹਿੰਦਾ ਹੈਂਡਓਵਰ ਕਰਤਾ ਇਸ ਬਾਗ ਨੂੰ ਤੇ ਉੱਥੇ ਯੂਨੀਵਰਸਿਟੀ ਆਫ ਕਸ਼ਮੀਰ ਬਣਾਈ ਗਈ। ਉਸ ਤੋਂ ਬਾਅਦ ਹੌਲੀ ਹੌਲੀ ਚਿਨਾਰ ਦੇ ਰੁੱਖ ਜਿਹੜੀ ਕੰਕਰੀਟਾਈਜੇਸ਼ਨ ਹੋਈ ਤਾਂ ਚਿਨਾਰ ਦੇ ਰੁੱਖ ਖਤਰੇ 'ਚ ਪੈਦਾ ਹੋ ਗਏ। ਤਾਂ ਇੱਕ ਫਿਰ ਦੋ ਹਜ਼ਾਰ ਚਾਰ ਵਿੱਚ ਇੱਕ ਸਟੱਡੀ ਹੁੰਦੀ ਆ, ਪੋਸਟ ਗ੍ਰੈਜੂਏਟ ਸਟੂਡੈਂਟ ਹੁੰਦਾ Kashmir University Department of Environmental Science ਦਾ, ਉਹਨੇ ਸੱਤ ਸੌ ਪੈਂਤੀ ਰਿਕਾਰਡ ਕਰਦਾ ਬਾਰਾਂ ਸੌ ਵਿੱਚੋਂ। ਤਾਂ ਹੌਲੀ ਹੌਲੀ ਦੇਖਦਾ ਹੈਗਾ, ਜਦੋਂ ਸਟੱਡੀ ਚੱਲਦੀ ਰਹਿੰਦੀ ਹੈ ਤਾਂ ਉਹਦੇ ਵਿੱਚ ਹੌਲੀ ਹੌਲੀ ਸੱਤ ਸੌ ਰੁੱਖ ਰਹਿ ਜਾਂਦੇ ਆ। ਤਾਂ ਉਹਨਾਂ ਰੁੱਖਾਂ ਦੀ ਜਿਹੜੀ ਏਰੀਏ 'ਚ ਫੈਲੇ, ਬਾਈ ਹੈਕਟੇਅਰ ਲੈਂਡ ਵਿੱਚ ਫੈਲੇ ਹੋਏ ਆ ਚਿਨਾਰ ਦੇ ਰੁੱਖ। ਤੇ ਜਿਹੜੇ ਹੁਣ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਮੌਲਾਨਾ ਅਬੁਲ ਕਲਾਮ ਆਜ਼ਾਦ ਕਰਕੇ ਇੱਕ ਮਤਲਬ ਕਹਿੰਦਾ ਸਟਰੋਂਗ ਬੰਦਾ ਸੀ ਇੰਡੀਅਨ ਫਰੀਡਮ ਮੂਵਮੈਂਟ ਦਾ, ਤਾਂ first education minister free India ਦਾ ਬਣਿਆ ਸੀ। ਤਾਂ ਇਹ ਬਹੁਤ ਤਕੜਾ ਉਰਦੂ ਰਾਈਟਰ ਸੀਗਾ। ਤਾਂ ਇਸ ਨੇ ਮਤਲਬ ਕਹਿੰਦਾ ਆਪਣੀਆਂ ਲਿਟਰੇਰੀ ਵਰਕ ਵਿੱਚ ਜਿਹੜਾ ਕਿ ਗੁਬਾਰੇ ਖਾਤਿਰ ਬੋਲਦੇ ਆ, ਉਹਦੇ ਵਿੱਚ ਵੀ ਚਿਨਾਰ ਦਾ ਜ਼ਿਕਰ ਕਰਦਾ ਹੈਗਾ। ਉਸ ਤੋਂ ਬਾਅਦ ਇੱਕ ਜਿਹੜੀ ਫਿਲਮ ਅੱਬੂ ਤੱਬੂ ਸਟਾਰਰ ਫਿਲਮ ਸੀਗੀ, ਹੈਦਰ ਫਿਲਮ ਸੀਗੀ, ਮੂਵੀ ਸੀਗੀ, ਦੋ ਹਜ਼ਾਰ ਚੌਦਾਂ ਵਿੱਚ ਰਿਲੀਜ਼, ਉਸ ਵਿੱਚ ਵੀ ਜਿਹੜਾ ਨਸੀਮ ਬਾਗ ਨੂੰ ਫੀਚਰ ਕੀਤਾ ਗਿਆ। ਇਸ ਲਈ ਜਿਹੜੇ ਬਾਗ ਹੈਗਾ, ਇਹ ਕਹਿ ਸਕਦੇ ਹਾਂ ਵੀ ਸ਼ਾਹਜਹਾਨ ਦੇ ਇੱਕ ਵਿਰਾਸਤ 'ਚ ਮਿਲਿਆ ਹੋਇਆ ਬਾਗ ਹੈਗਾ ਨਸੀਮ ਬਾਗ। ਇੰਨਾ ਮਸ਼ਹੂਰ ਬਾਗ ਆ, ਮੁਗਲਾਂ ਤੋਂ ਸਭ ਤੋਂ ਪੁਰਾਣਾ ਮੁਗਲ ਸਮਰਾਟ ਵੱਲੋਂ ਬਣਾਇਆ ਗਿਆ ਬਾਗ ਹੈਗਾ, ਕਸ਼ਮੀਰ ਦੇ ਵਿੱਚ ਮੌਜੂਦ ਆ। ਜਦੋਂ ਕਿਤੇ ਮੌਕਾ ਲੱਗਦਾ, ਇਸ ਨਸੀਮ ਬਾਗ ਦੇ ਚਿਨਾਰ ਦੇ ਰੁੱਖਾਂ ਨੂੰ ਜ਼ਰੂਰ ਦੇਖਣ ਜਾਓ। ਧੰਨਵਾਦ ਜੀ।